ਅਸੀਂ ਬਹੁਤ ਹੀ ਮਕਦਸ ਧਰਤੀ ਸ੍ਰੀ ਫਤਿਹਗੜ ਸਾਹਿਬ ਆ ਜਿੱਥੇ ਕਲਗੀਧਰ ਪਾਤਸ਼ਾਹ ਪੰਥ ਦੇ ਵਾਲੀ ਅਮਰਤ ਦੇ ਦਾਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਨੇ ਛੋਟੇ ਸਾਹਿਬ ਜਾਦੇ ਸਾਹਿਬ ਜਾਦਾ ਬਾਬਾ ਫਤਿਹ ਸਿੰਘ ਜੀ ਸਾਹਿਬ ਜਾਦਾ ਬਾਬਾ ਜ਼ੋਰਾਵਰ ਸਿੰਘ ਜੀ ਦੇ ਮਾਤਾ ਪਿਤਾ ਉਹਨਾਂ ਨੇ ਇੱਥੇ ਸ਼ਹਾਦਤ ਪ੍ਰਾਪਤ ਕੀਤੀਆਂ ਜਦੋਂ ਨੀਹਾਂ ਦੇ ਵਿੱਚ ਜੜੀਆਂ ਗਿਆ ਜਉਦੇ ਤੋਂ ਪਹਿਲਾਂ ਵੀ ਸਾਹਿਬ ਜਾਦੇਆਂ ਨੂੰ ਕਿਹਾ ਸੀ ਸਿੱਖੀ ਛੱਡ ਦੋ ਜੀ ਮੰਨ ਲਓ ਤੇ ਸਾਹਿਬ ਜਰਦੀਆ ਨੇ ਆਖਿਆ ਸੀ ਹਮਰੇ ਬਲ ਸਰੀਰ ਜਿਮ ਆਈ ਤੀ ਸਜਾਈ ਪਰ ਸਿਰ ਨਾ ਜਾਈ ਉਹਨਾਂ ਨੇ ਵੀ ਆਖਿਆ ਸੀ ਤੁਸੀਂ ਸਾਡੇ ਸਰੀਰਾਂ ਨੂੰ ਖਤਮ ਕਰ ਸਕਦੇ ਹੋ ਪਰ ਸਿੱਖੀ ਸੋਚ ਨੂੰ ਖਤਮ ਨਹੀਂ ਕਰ ਸਕਦੇ ਇਹ ਕੌਮ ਸ਼ਹੀਦਾਂ ਦੀ ਵਾਰਸ ਕੌਮ ਅੱਜ ਚੜ੍ਹਦੀ ਕਲਾ 'ਚ ਰਹਿਣ ਦੀ ਲੋੜ ਆ ਮੈਂ ਪੈਦਲ ਤੁਰ ਕੇ ਹਜ਼ਾਰਾਂ ਹੀ ਨੌਜਵਾਨਾਂ ਨੂੰ ਮਿਲਿਆ ਜਿੰਨਿਆਂ ਨੂੰ ਵੀ ਮਿਲਿਆ ਤੁਹਾਡੇ ਵਰਗੇ ਵੀ ਆਗੇ ਕਈ ਥੋੜੀ ਥੋੜੀ ਕਿਸਾਨ ਦੀ ਬੇਅਦਮੀ ਕਰਦੇ ਉਪਰਾਣ ਕਰ ਰਹੇ ਆ ਕਿ ਕੇਸ ਰੱਖਾਂਗੇ ਅੱਜ ਲੋੜ ਆ ਪੰਥ ਤੇ ਪੰਜਾਬ ਦੀ ਚੜ੍ਹਦੀ ਕਲਾਲੀ ਵਿੱਚ ਰਹੀਏ ਪੰਥ ਚੜ੍ਹਦੀ ਕਲਾ ਚ ਗੁਰੂ ਪਾਤਸ਼ਾਹ ਦੇ ਆਸ਼ੇ ਮੁਤਾਬਕ ਚੱਲੀਏ ਸਾਂਝੇ ਪਰਿਵਾਰ ਵਾਂਗ ਚੱਲੀਏ ਮੈਂ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਮਾਤਾ ਗੁਜਰਕੌਰ ਦੀ ਭਾਈ ਮੋਤੀ राम ਮਹਿਰਾ ਜੀ ਤੇ ਉਹਨਾਂ ਦੇ ਪਰਿਵਾਰਾਂ ਦੀਆਂ ਸ਼ਹਾਦਤਾਂ ਨੂੰ ਕੋਟਾਨ ਕੋਟ ਪ੍ਰਣਾਮ ਕਰਦਾ ਅੱਜ ਲੋੜ ਆ ਇੱਕ ਮੁੱਠ ਹੋਣ ਦੀ ਔਰ ਇੱਕ ਮੁੱਠ ਹੋ ਕੇ ਪੰਥ ਦੀ ਚੜ੍ਹਦੀ ਕਲਾ ਦੇ ਪੰਜਾਬ ਦੀ ਚੜ੍ਹਦੀ ਕਲਾ ਲਈ ਤਤ ਪਰ ਹੋਣੀ। ਤੁਹਾਡੀ ਇੱਕ ਵੀਡੀਓ ਵੀ ਸਾਡੇ ਅਰੇ ਡਰਾਈ ਡੇ ਦੀ ਜਿਹੜੀ ਬਣ ਕੀਤੀ ਗਿਆ ਉਹਨੂੰ ਲਾਈਕ ਕੀ ਕਾਉਂਗੇ ਜਿਹੜੇ ਸ਼ਰਾਬ ਦੇ ਠੇਕੇ ਨੇ ਇਹਨਾਂ ਦੇ ਵਿੱਚ ਬੰਦ ਹੋਣੇ। ਤੁਸੀਂ ਦੱਸੋ ਵੈਸੇ ਤੇ ਸਾਬ ਜਾਦਿਆਂ ਦੀ ਸ਼ਹਾਦਤ ਦੀ ਕਿਸੇ ਨਾਲ ਤੁਲਨਾ ਨਹੀਂ ਹੁੰਦੀ। ਪਰ ਜੇ ਆਮ ਜੇ ਬੰਦੇ ਉਹਨਾਂ ਦਾ ਕੋਈ ਜਨਮ ਦਿਨ ਆ ਜਾਂ ਕੋਈ ਹੋਰ ਦਿਨ ਵਾ ਉਦੋਂ ਤੇ ਸ਼ਰਾਬ ਦੇ ਠੇਕੇ ਬੰਦ ਹੋ ਸਕਦੇ ਆ। ਤੇ ਸਾਹਿਬ ਜਾਦਿਆਂ ਦੀ ਅਦੁੱਤੀ ਸ਼ਹਾਦਤ ਜਿਨ੍ਹਾਂ ਨੇ ਇਹ ਦੁਨੀਆ ਦੀ ਤਕਦੀਰ ਬਦਲੀ ਤੇ ਸਾਬ ਜਾਦਿਆਂ ਦੀ ਸ਼ਹੀਦੀ ਸਭਾ ਤੇ ਉਹਨਾਂ ਨੂੰ ਸਜਦਾ ਕਰਦਿਆਂ ਕੋਈ ਵੀ ਸਰਕਾਰ ਹੋਵੇ ਘਟੋ ਘਟ ਪੰਜਾਬ ਦੇ ਵਿੱਚ ਸ਼ਹਾਦਤਾਂ ਵਾਲੇ ਦਿਨਾਂ ਦੇ ਵਿੱਚ ਸ਼ਰਾਬ ਦੇ ਠੇਕੇ ਬੰਦ ਹੋਣੇ ਚਾਹੀਦੇ ਆ ਇਹ ਮੇਰੇ ਖਿਆਲ ਤੇ ਨਹੀਂ ਪਹਿਲਾਂ ਹੈਗਾ ਮੈਂ ਕੱਲ ਤੁਰਿਆ ਜਾਣਾ ਸੀ ਤੇ ਮੈਂ ਆਪਣੇ ਸੁਭਾਅ ਮੁਤਾਬਕ ਇੱਕ ਨੌਜਵਾਨ ਨੂੰ ਮਿਲਿਆ ਉਹਨੇ ਤੱਕਤੀ ਫੜੀ ਉਹਦੇ ਤੇ ਲਿਖਿਆ ਸੀ ਤੇ ਉਹ ਮੈਨੂੰ ਕਹਿੰਦਾ ਜਹੇਦਾਰ ਜੀ ਤੁਸੀਂ ਇਹ ਗੱਲ ਕੌਮ ਸਾਹਮਣੇ ਰੱਖੋ ਤੋਂ ਮੈਂ ਨੌਜਵਾਨ ਦੀ ਗੱਲ ਰੱਖੀ ਤੇ ਮੇਰੀ ਵਿਚਾਵਾ ਕਿ ਜਦੋਂ ਸਾਬਜਾਦਿਆਂ ਦੇ ਸ਼ਹੀਦੀ ਦਿਨ ਹੋਣ ਤੇ ਪੰਜਾਬ ਦੇ ਵਿੱਚ ਪੂਰਨ ਤੌਰ ਤੇ ਸ਼ਰਾਬੰਦੀ ਚਾਹੀਦੀ ਸ਼ਰਾਬ ਦੇ ਠੇਕੇ ਸਿਗਰਟ ਮੀਡੀ ਤਮਾਕੂ ਦੀਆਂ ਦੁਕਾਨਾਂ ਇਹ ਬੰਦ ਚਾਹੀਦੀਆਂ ਵਾ ਤੇ ਸਾਬਜਾਦਿਆਂ ਨੂੰ ਸੱਚੇ ਦਿਲੋਂ ਸਜਦੇ ਕਰਨੇ ਚਾਹੀਦੇ ਜਤ ਜੀ ਹਿੱਦੀ ਮਿੱਟੀ ਮਾਰਕ ਤੋਂ ਬਾਅਦ ਵੀ ਪਿੰਡ ਸਰਹਾਲੇ ਵੀ ਵੀਰ ਬਾਦ ਦੇ ਉਤਾਰੀ ਆ ਇਹ ਨਾਮ ਚੇਂਜ ਅੰਕੇ ਅੰਕੇ ਪੰਥ ਕੀ ਮਨਾ ਰਿਹਾ ਪੰਥ ਮਨਾ ਰਿਹਾ ਸਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਸਰਕਾਰਾਂ ਜੋ ਮਰਜ਼ੀ ਕਰੀ ਜਾਣ ਪੰਥ ਸ਼ਾਧਾ ਦਿਹਾੜੇ ਮਨਾਉਂਗਾ ਤੇ ਮਨਾ ਰਿਹਾ ਸਦੀਆਂ ਤੋਂ ਸਾਡੀ ਰਵੈਤ ਆ ਆ ਦਲ ਪੰਥ ਗੁਰੂਕੀਆਂ ਫੌਜਾਂ ਗੁਰੂ ਕੇ ਸਿੱਖ ਸੰਗਤਾਂ ਕਿੰਨੇ ਉਤਸ਼ਾਹ ਨਾਲ ਸਹਿਬਜ਼ਾਦਿਆਂ ਨੂੰ ਯਾਦ ਕਰ ਰਹਿ ਅੱਜ ਲੋੜ ਆ ਪਾਤਸ਼ਾਹ ਦੇ ਹੁਕਮਾਂ ਤੇ ਚੱਲਣ ਦੀ ਸਿੱਖੀ ਨੂੰ ਅੰਦਰੋਂ ਧਾਰਨ ਕਰਨ ਦੀ ਸਾਬਤ ਸੂਰਤ ਹੋਣ ਦੀ ਬਾਣੀ ਬਾਣੇ ਦੇ ਧਾਰਨੀ ਹੋਣ ਦੇ ਵਾਹਿਗੁਰੂ ਜੀ ਕਾ ਖਾਲਸਾ